ਜਿਵੇਂ ਕਿ ਮੈਂ ਸਾਰੀਆਂ ਤਸਵੀਰਾਂ ਆਪਣੇ ਲਾਈਵ ਪਿੰਡ ਦੀਆਂ ਦਿਖਾ ਰਿਹਾ, ਆਬਾਦੀ ਚੰਡੀਗੜ੍ਹ ਤੋਂ ਡਾਕਟਰ ਅਸ਼ਵਨੀ ਮਲਹੋਤਰਾ। ਤੇ ਜੋ ਕਿ ਮੈਂ ਆਪਣੇ ਪਿੰਡ ਦੇ ਘਰਾਂ ਦੇ ਕੰਡੀਸ਼ਨਾਂ, ਮਾਰੀ ਘਰਾਂ ਦੀ ਕੰਡੀਸ਼ਨ ਹੈਗੀ, ਉਹ ਦਿਖਾ ਰਿਹਾ ਤੁਹਾਨੂੰ। ਤੇ ਇਹਨਾਂ ਦੇ ਬਹੁਤ ਹੀ ਮੰਦੇ ਹਾਲਾਤ ਸੀਗੇ ਤੇ ਇਹ ਦੇਖ ਸਕਦੇ ਹੋ, ਹੜ੍ਹਾਂ ਆਉਣ ਦੇ ਕਾਰਨ ਇਹ ਮੇਰੇ ਲਾਗੇ ਲਾਗੇ ਘਰ ਆ ਸਾਰੇ ਤੇ ਬਹੁਤ ਹੀ ਜ਼ਿਆਦਾ ਮੰਦੇ ਹਾਲਾਤ। ਬਾਕੀ ਇਹਨਾਂ ਨਾਲ ਵੀ ਚਲੋ ਗੱਲਬਾਤ ਕਰਦੇ ਹਾਂ, ਪਹਿਲਾਂ ਥੋੜ੍ਹੇ ਇਹਨਾਂ ਦੇ ਘਰ ਦਾ ਜਾਇਜ਼ਾ ਲੈਂਦੇ ਆ। ਇਹ ਦੇਖ ਸਕਦੇ ਹੋ ਵੀ ਇਹ ਥੋੜ੍ਹਾ ਬਹੁਤਾ ਜਿਹੜਾ ਸਮਾਨ ਸੀਗਾ, ਕੂਲਰ ਵਗੈਰਾ ਸਾਰਾ ਕੁਝ ਮਤਲਬ ਕਿ ਖਰਾਬ ਹੋ ਚੁੱਕਿਆ। ਇਹਨਾਂ ਕਿਚਨ 'ਚ ਜਿੰਨਾ ਸਮਾਨ ਪਿਆ ਸੀਗਾ, ਉਹ ਸਾਰਾ ਹੀ ਖਰਾਬ ਹੋ ਚੁੱਕਿਆ ਸੀਗਾ। ਤੇ ਹੁਣ ਇਹਨਾਂ ਥੋੜ੍ਹੀ ਬਹੁਤੀ ਸਫਾਈ ਸਫੂਈ ਕੀਤੀ ਆ ਤੇ ਸਿਰਫ ਬਰਤਨ ਹੀ ਬਚੇ ਜੀ। ਇਹ ਦੇਖ ਸਕਦੇ ਹੋ ਤੁਸੀਂ ਲਾਈਵ ਹੀ ਤਸਵੀਰਾਂ, ਇਹ ਦੇਖ ਸਕਦੇ ਹੋ ਸਾਰਾ ਸਮਾਨ। ਇਹ ਚੁੱਲ੍ਹਾ ਵੀ ਚਲੋ ਇਹਨਾਂ ਹੁਣ ਨਵਾਂ ਥੋੜ੍ਹਾ ਤਿਆਰ ਕੀਤਾ ਹੈਗਾ ਤੇ ਇਹਨਾਂ ਬਹੁਤ ਹੀ ਮੰਦੇ ਕੰਡੀਸ਼ਨ ਸੀਗੀਆਂ। ਤੇ ਇਹ ਅਸੀਂ ਲਾਈਵ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹਾਂਜੀ, ਇਹ ਅਸੀਂ ਅੰਦਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਦੇਖ ਸਕਦੇ ਹੋ ਕਿ ਅੰਦਰ ਭਾਂਡਾ ਟੀਕਰ ਕੁਛ ਰੁੜ ਚੁੱਕਾ ਤੇ ਕੁਝ ਇਹਨਾਂ ਕੋਲ ਭਾਂਡਾ ਥੋੜ੍ਹਾ ਬਚਿਆ ਹੈਗਾ ਤੇ ਸਾਰੇ ਹੀ ਪਾਣੀ ਫਿਰਿਆ ਦਾ, ਸਾਰਾ ਸਮਾਨ ਹਜੇ ਵੀ ਗਿੱਲਾ ਪਿਆ ਜੀ। ਅਸੀਂ ਲਾਈਵ ਹੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਬਾਕੀ ਇਹਨਾਂ ਦੇ ਘਰਦਿਆਂ ਨਾਲ ਵੀ ਆਪਾਂ ਥੋੜ੍ਹੀ ਗੱਲਬਾਤ ਕਰਦੇ ਹਾਂ। ਹਾਂਜੀ ਬਾਬੀ, ਇਹ ਦੱਸਿਓ ਕਿ ਤੁਸੀਂ ਮਤਲਬ ਕਿ ਤੁਹਾਡੇ ਇੱਥੇ ਪਾਣੀ ਆ ਤੇ ਕਿੱਦਾਂ ਦੀ ਕੰਡੀਸ਼ਨਾਂ ਰਹੀਆਂ?
ਬਸ ਗੋਤੇ ਹੀ ਲੱਗਦੇ ਸੀ ਪਾਣੀ 'ਚ।
ਅੱਛਾ, ਤੇ ਜਿਸ ਤਰ੍ਹਾਂ ਮਤਲਬ ਕਿ ਆਪੇ ਵੀ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ?
ਹਾਂਜੀ ਹਾਂਜੀ।
ਤੇ ਜਾਨਾਂ ਬੜੀ ਮੁਸ਼ਕਲ ਨਾਲ ਬਚਾਈਆਂ ਤੁਸੀਂ?
ਹਾਂਜੀ, ਬਸ ਜਾਨਾਂ ਹੀ ਬਚੀਆਂ, ਬਾਕੀ ਤਾਂ ਸਭ ਕੁਝ।
ਅੱਛਾ, ਠੀਕ ਆ। ਤੇ ਰੋਟੀ ਪਾਣੀ ਦਾ ਬਹੁਤ ਜ਼ਿਆਦਾ ਔਖਾ ਹੋ
ਹਾਂਜੀ।
ਅੱਛਾ, ਤੇ ਫਿਰ ਰੋਟੀ ਪਾਣੀ ਕਿਸ ਤਰ੍ਹਾਂ ਚੱਲ ਰਹੀ ਸੀ? ਜਿਸ ਤਰ੍ਹਾਂ ਬਾਹਰੋਂ ਲੰਗਰ ਆ ਰਿਹਾ?
ਆ ਰਿਹਾ, ਸਰਪੰਚ ਕਰੇ ਕਦਾ ਮਦਦ ਸਾਡੀ।
ਅੱਛਾ, ਚਲੋ ਜਿੱਦਾਂ ਮਤਲਬ ਕਿ ਇਹ ਦੱਸ ਰਹੇ ਆ ਘਰ ਦੇ ਕਿ ਜਿਸ ਤਰ੍ਹਾਂ ਮਤਲਬ ਕਿ ਇਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਤੇ ਇਹ ਦੱਸ ਰਹੇ ਆ ਕਿ ਜੋ ਲੰਗਰ ਪਾਣੀ ਬਾਹਰੋਂ ਸਾਨੂੰ ਪ੍ਰੋਵਾਈਡ ਕੀਤਾ ਜਾ ਰਿਹਾ ਸੀਗਾ ਤੇ ਉਹ ਸਾਨੂੰ ਮਿਲਿਆ ਕੁਛ, ਤੇ ਕੁਝ ਸਰਕਾਰਾਂ ਦੁਆਰਾ ਵੀ ਸਾਨੂੰ ਥੋੜ੍ਹਾ ਲੰਗਰ ਜੋ ਵੀ ਬਣਦਾ ਸੀਗਾ ਉਹ ਮਿਲਿਆ ਸਾਨੂੰ ਸੁੱਕਾ ਵੀ। ਤੇ ਉਹਦੇ ਵਿੱਚ ਆਪਾਂ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਸਾਨੂੰ ਮਤਲਬ ਕਿ ਰਾਸ਼ਨ ਪਿੰਡ ਥੋੜ੍ਹਾ ਪਹੁੰਚਾਇਆ ਸੁੱਕਾ ਵੀ। ਤੇ ਬਾਕੀ ਆਪਾਂ ਲਾਈਵ ਨਾਲ ਹੀ ਅਗਲੀ ਕਰ ਦਿੰਦੇ ਹਾਂ। ਚਲੋ ਇੱਕ ਮਿੰਟ, ਆਪਾਂ ਚਲੋ ਧੰਨਵਾਦ ਚਾਹੁੰਦੇ ਹਾਂ ਇਹਨਾਂ ਦਾ ਤੇ ਫਿਰ ਆਪਾਂ ਨੈਕਸਟ ਘਰ ਦੀ ਵੀ ਵੀਡੀਓ ਤੁਹਾਨੂੰ ਲਾਈਵ ਦਿਖਾਉਂਦੇ ਹਾਂ।